ਬਠਿੰਡਾ ਟਰੈਫਿਕ ਪੁਲਿਸ ਨੇ ਬੁਲਟ ਮੋਟਰਸਾਈਕਲ ਚਲਾਉਣ ਵਾਲੇ ਸ਼ਰਾਰਤੀ ਅਨਸਰਾਂ ਨੂੰ ਸਿਖਾਇਆ ਸਖਤ ਸਬਕ। ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪੈਣੇ ਹੋਏ ਬੰਦ। ਜਾਣਕਾਰੀ ਦਿੰਦੇ ਹੋਏ traffic incharge sub inspector Amrik Singh ਨੇ ਦੱਸਿਆ ਕਿ ਸਾਡੇ ਵੱਲੋਂ ਬੁਲਟ ਮੋਟਰਸਾਈਕਲ ਚਲਾਉਣ ਵਾਲੇ ਸ਼ਰਾਰਤੀ ਅਨਸਰਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਜੋ ਵੀ ਬੁਲਟ ਮੋਟਰਸਾਈਕਲ ਪਟਾਕੇ ਮਾਰ ਕੇ ਲੋਕਾਂ ਨੂੰ ਡਰਾਉਂਦੇ ਹਨ, ਉਹਨਾਂ ਦੇ ਸਲੈਂਸਰ ਉਤਾਰੇ ਜਾਂਦੇ ਹਨ ਅਤੇ ਉਹਨਾਂ ਨੂੰ ਬੌਂਡ ਵੀ ਕੀਤਾ ਜਾਂਦਾ ਹੈ। ਚਲਾਨ ਭਰਨ ਤੋਂ ਬਾਅਦ ਹੀ ਨਵਾਂ ਸਲੈਂਸਰ ਲਾਉਣ ਤੇ ਮੋਟਰਸਾਈਕਲ ਨੂੰ ਛੱਡਿਆ ਜਾਂਦਾ ਹੈ। ਅੱਜ ਕਰੀਬ 10 ਸਲੈਂਸਰ ਉਤਾਰੇ ਗਏ ਹਨ ਅਤੇ ਸਾਰੇ ਸਲੈਂਸਰਾਂ ਨੂੰ ਰੋਡ ਰੂਲਰ ਚੜ੍ਹਾ ਕੇ ਤੋੜ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜੇ ਕੋਈ ਫਿਰ ਵੀ ਪਟਾਕਿਆਂ ਵਾਲਾ ਸਲੈਂਸਰ ਲਾਉਂਦਾ ਹੈ ਤਾਂ ਉਸ ਨੂੰ ਫਿਰ ਤੋਂ ਬਾਉਂਡ ਕੀਤਾ ਜਾਵੇਗਾ। ਜੋ ਵਾਰ-ਵਾਰ ਇਸ ਤਰ੍ਹਾਂ ਦੀ ਗਲਤੀ ਕਰਦਾ ਹੈ, ਉਸ ਸੰਬੰਧੀ ਕਾਰਵਾਈ ਕਰਨ ਦੇ ਲਈ ਆਰਟੀਓ ਨੂੰ ਲਿਖ ਕੇ ਭੇਜਿਆ ਜਾਵੇਗਾ। ਉਹਨਾਂ ਬੱਚਿਆਂ ਨੂੰ ਬੁਲਟ ਮੋਟਰਸਾਈਕਲ ਲੈ ਕੇ ਦੇਣ ਵਾਲੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਣ ਕਿ ਬੱਚੇ ਨੇ ਮੋਟਰਸਾਈਕਲ ਦਾ ਸਲੈਂਸਰ ਤਾਂ ਨਹੀਂ ਬਦਲਿਆ, ਇਸ ਦੀ ਆਵਾਜ਼ ਕਿਸ ਤਰ੍ਹਾਂ ਦੀ ਹੈ, ਕਿਤੇ ਮੋਟਰਸਾਈਕਲ ਪਟਾਕੇ ਤਾਂ ਨਹੀਂ ਮਾਰਦਾ। ਇਸ ਸੰਬੰਧੀ ਉਹ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ।
ਮਾਮਲਾ ਕਿ ਸਲੈਂਸਰ ਦੀ ਹੋ ਰਹੀ ਘਟਨਾ?
ਮੇਰਾ ਨਾਮ sub inspector Amrik Singh, incharge traffic Bathinda. ਜਿਹੜੇ ਕੁਝ ਸ਼ਰਾਰਤੀ ਅਨਸਰ ਬੁਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ, ਦੂਜੇ ਚੇਂਜ ਕਰਾ ਕੇ ਪਟਾਕੇ ਵਜਾਉਂਦੇ ਸੀ, ਸ਼ੋਰ ਪ੍ਰਦਰਸ਼ਨ ਕਰਦੇ ਸੀ, ਆਮ ਪਬਲਿਕ ਨੂੰ ਡਰਾਉਂਦੇ ਸੀ ਪਟਾਕੇ ਮਾਰ ਮਾਰ ਕੇ, ਉਹਨਾਂ ਦੇ ਸਲੈਂਸਰ ਲਾਹੇ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਆ।
ਕਿੰਨੇ ਕੁ ਸਲੈਂਸਰ ਨੇ ਜੀ?
ਇਹ ਕੋਈ 10 ਕੁ ਸਲੈਂਸਰ ਉਤਾਰੇ ਹੈਗੇ, ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ। ਜਿੱਥੇ ਵੀ ਕੋਈ ਵੀ ਸਾਨੂੰ ਇਹੋ ਜਿਹਾ ਮੋਟਰਸਾਈਕਲ ਮਿਲਦਾ, ਉਹਨੂੰ ਅਸੀਂ ਨਾਲ ਇੰਪਾਊਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ, ਫਿਰ ਉਹਨੂੰ ਸਲੈਂਸਰ ਚੇਂਜ ਕਰਕੇ ਦੇ
ਵਾਰ-ਵਾਰ ਜੀ ਇਹੀ ਜੁਰਮ ਫੇਰ ਕਰ ਰਹੇ ਦੁਬਾਰਾ ਤੋਂ ਫਿਰ?
ਦੇਖੋ, ਜਿੰਨੇ ਵਾਰੀ ਇਹ ਕਰੂਗਾ, ਅਸੀਂ ਇਹਨੂੰ ਇੰਪਾਊਂਡ ਕਰੀ ਜਾਵਾਂਗੇ। ਜੇ ਫਿਰ ਵੀ ਵਾਰ-ਵਾਰ ਦੋ ਜਾਂ ਚਾਰ ਵਾਰੀ ਕਰੂਗਾ, ਉਹਦੇ ਖਿਲਾਫ ਅਸੀਂ ਲਿਖ ਕੇ ਆਰਟੀਓ ਸਾਹਿਬ ਨੂੰ ਵੀ ਭੇਜਾਂਗੇ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇੱਕ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ, ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ, ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ।
ਦੇਖੋ, ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਆਪਦੇ ਨਾਬਾਲਗ ਬੱਚਿਆਂ ਨੂੰ ਜਾਂ ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਮੋਟਰਸਾਈਕਲ ਲੈ ਕੇ, ਲੈ ਕੇ ਜ਼ਰੂਰ ਦਿਓ, ਪਰੰਤੂ ਉਹਦੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਵੀ ਉਹ ਬੱਚਾ ਕੋਈ ਚੇਂਜ ਤਾਂ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ, ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ। ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ, ਉਹਦੀ ਆਵਾਜ਼ 'ਚ ਫਰਕ ਪੈਂਦਾ, ਨਾਲ ਪਟਾਕੇ ਵੀ ਮਾਰਦਾ। ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ।
ਹੁਣ ਲਗਾਤਾਰ ਚੈਕਿੰਗ ਕੀਤੀ ਜਾਊਗੀ?
ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਸਾਡੀ।